ਪਿਆਰੇ ਬੱਚਿਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਉੱਨੀ ਫਰਵਰੀ ਦੋ ਹਜ਼ਾਰ ਛੱਬੀ, ਦਿਨ ਵੀਰਵਾਰ। ਬੇਟਾ, ਅਸੀਂ ਵੀਰਵਾਰ ਨੂੰ ਇੰਗਲਿਸ਼ ਬੋਲਾਂਗੇ Thursday. ਤਾਂ ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ: ਸਮਾਂ ਬਹੁਤ ਕੀਮਤੀ ਹੈ, ਸਾਨੂੰ ਇਸ ਦੀ ਵਰਤੋਂ ਪੂਰੀ ਸਮਝਦਾਰੀ ਨਾਲ ਕਰਨੀ ਚਾਹੀਦੀ ਹੈਗੀ। ਬੱਚਿਓ, ਬਿਲਕੁਲ ਗੱਲ ਸਹੀ ਹੈਗੀ। ਜਿਵੇਂ ਸਿਆਣੇ ਕਹਿੰਦੇ ਹੈਗੇ ਕਿ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਤਾਂ ਬੱਚਿਓ, ਸਾਨੂੰ ਜੋ ਸਮੇਂ ਦੀ ਕਦਰ ਉਹ ਪੂਰੀ ਸਮਝਦਾਰੀ ਨਾਲ ਕਰਨੀ ਚਾਹੀਦੀ ਹੈ। ਸਾਨੂੰ ਕਦੇ ਵੀ ਸਮਾਂ ਖਰਾਬ ਨਹੀਂ ਕਰਨਾ ਚਾਹੀਦਾ ਔਰ ਸ- ਕਿਉਂਕਿ ਦੇਖੋ ਬੇਟਾ, ਜੋ ਸਮਾਂ ਗਾ ਉਹ ਸਾਡੀ ਉਡੀਕ ਨਹੀਂ ਕਰਦਾ, ਸਾਨੂੰ ਹਮੇਸ਼ਾ ਹੀ ਸਮੇਂ ਦੀ ਉਡੀਕ ਕਰਨੀ ਪੈਂਦੀ ਹੈਗੀ। ਤਾਂ ਬੱਚਿਓ, ਸਾਨੂੰ ਸਮਾਂ ਰਹਿੰਦੇ ਆਪਣੀ ਜ਼ਿੰਦਗੀ ਦੇ ਕੰਮ, ਆਪਣੀ ਮਿਹਨਤ ਪੂਰੀ ਕਰ ਲੈਣੀ ਚਾਹੀਦੀ ਹੈਗੀ। ਜੇਕਰ ਬੇਟਾ ਤੁਸੀਂ ਮਿਹਨਤ ਕਰਨ ਦੇ ਨਾਲ ਨਾਲ ਸਮੇਂ ਦੀ ਕਦਰ ਕਰੋਗੇ, ਤਾਂ ਹੀ ਬੇਟਾ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਬਣ ਸਕਦੇ ਹੋਗੇ। ਤਾਂ ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ: ਮੌਜੂਦਾ ਪੰਜਾਬ ਕਦੋਂ ਹੋਂਦ ਵਿੱਚ ਆਇਆ ਸੀ? ਜਾਂ ਮਤਲਬ ਜਿਹੜਾ ਅਸੀਂ ਪੰਜਾਬ ਦੇ ਵਿੱਚ ਰਹਿ ਰਹੇ ਹੈਗੇ, ਇਹ ਪੰਜਾਬ ਕਦੋਂ ਬਣਿਆ ਸੀ, ਇਹਦਾ ਜਨਮ ਕਦੋਂ ਹੋਇਆ ਸੀ? ਤਾਂ ਬੇਟਾ, ਇਹ ਬਣਿਆ ਸੀ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ। ਠੀਕ ਹੈ ਬੇਟਾ? ਤਾਂ ਜਦੋਂ ਮੌਜੂਦਾ ਪੰਜਾਬ ਆ, ਉਹ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਹੋਂਦ ਵਿੱਚ ਆਇਆ ਸੀ। ਬੇਟਾ, ਨੈਕਸਟ, ਖੇਤਰਫਲ ਪੱਖੋਂ ਦੁਨੀਆ ਦਾ ਸਭ ਤੋਂ ਛੋਟਾ ਮਹਾਂਦੀਪ ਕਿਹੜਾ ਹੈ? ਬੇਟਾ, ਉਹ ਹੈਗਾ ਆਸਟ੍ਰੇਲੀਆ। ਕਿਹੜਾ ਪੁੱਤਰ? ਆਸਟ੍ਰੇਲੀਆ। ਬੇਟਾ, ਨੈਕਸਟ, ਗਿਆਰਾਂ ਵਜੇ ਘੜੀ ਦੀ ਸਭ ਤੋਂ ਛੋਟੀ ਸੂਈ ਕਿੱਥੇ ਹੋਵੇਗੀ? ਬੇਟਾ ਦੇਖੋ, ਆਮ ਤੌਰ ਤੇ ਘੜੀ ਦੇ ਵਿੱਚ ਦੋ ਸੂਈਆਂ ਹੁੰਦੀਆਂ ਨਾ ਬੇਟਾ, ਇੱਕ ਸੂਈ ਹੁੰਦੀ ਹੈ ਵੱਡੀ, ਜਿਹੜੀ ਮਿੰਟਾਂ ਵਾਲੀ ਹੁੰਦੀ ਹੈਗੀ, ਇੱਕ ਬੇਟਾ ਹੁੰਦੀ ਹੈ ਛੋਟੀ ਸੂਈ, ਜਿਹੜੀ ਘੰਟਿਆਂ ਵਾਲੀ ਹੁੰਦੀ ਹੈਗੀ। ਤਾਂ ਬੇਟਾ, ਜਦੋਂ ਗਿਆਰਾਂ ਵਜੇ ਹੋਣਗੇ ਤਾਂ ਛੋਟੀ ਸੂਈ ਗਿਆਰਾਂ ਤੇ ਹੀ ਹੋਵੇਗੀ। ਕਿੰਨੇ ਵਜੇ ਪੁੱਤਰ? ਗਿਆਰਾਂ ਤੇ, ਗਿਆਰਾਂ ਤੇ। ਤਾਂ ਬੇਟਾ ਅੱਗੇ, ਡ ਧੁਨੀ ਤੋਂ ਸ਼ੁਰੂ ਹੋਣ ਵਾਲੇ ਸ਼ਬਦ। ਬੇਟਾ, ਜਿਹੜੇ ਸ਼ਬਦ ਡ ਤੋਂ ਸਟਾਰਟ ਹੁੰਦੇ ਆ, ਸ਼ੁਰੂ ਹੁੰਦੇ ਹੈਗੇ, ਉਹ ਬਣਾਓ। ਜਿਵੇਂ ਬੇਟਾ ਡ ਰ, ਡ ਰ ਪੋਕ, ਡਰਪੋਕ, ਬੇਟਾ ਡਰਾਉਣਾ। ਤਾਂ ਬੇਟਾ, ਹੋਰ ਬਹੁਤ ਸ਼ਬਦ ਨੇ, ਤੁਸੀਂ ਆਪ ਵੀ ਕੋਸ਼ਿਸ਼ ਕਰਨੀ ਸ਼ਬਦ ਬਣਾਉਣ ਦੀ। ਬੇਟਾ ਨੈਕਸਟ, ਜ਼ੀਰੋ, ਪੰਜ ਅਤੇ ਨੌਂ ਨਾਲ ਬਣਨ ਵਾਲੀ ਤਿੰਨ ਅੰਕੀ ਸਭ ਤੋਂ ਛੋਟੀ ਸੰਖਿਆ ਦੱਸੋ। ਬੇਟਾ, ਉਹਨੇ ਕਿਹਾ ਤਿੰਨ ਅੰਕੀ। ਦੇਖੋ ਬੇਟਾ, ਵੈਸੇ ਜਿਹੜਾ ਤਰੀਕਾ ਹੈਗਾ ਵੀ ਜਦੋਂ ਅਸੀਂ ਸਭ ਤੋਂ ਛੋਟੀ ਸੰਖਿਆ ਬਣਾਉਣੀ ਹੈਗੀ, ਪਹਿਲਾ ਅੰਕ ਛੋਟਾ, ਫਿਰ ਉਦੋਂ ਵੱਡਾ, ਫਿਰ ਉਦੋਂ ਵੱਡਾ। ਜਦੋਂ ਬੇਟਾ ਅਸੀਂ ਬਣਾਉਣੀ ਹੈ ਵੱਡੀ ਸੰਖਿਆ, ਪਹਿਲਾ ਅੰਕ ਵੱਡਾ, ਫਿਰ ਛੋਟਾ, ਫਿਰ ਛੋਟਾ। ਤਾਂ ਬੇਟਾ ਦੇਖੋ, ਇਹਦੇ ਵਿੱਚ ਸਭ ਤੋਂ ਛੋਟਾ ਅੰਕ ਹੈਗਾ ਜ਼ੀਰੋ, ਪਰ ਬੇਟਾ ਉਹਨੇ ਕਿਹਾ ਹੈਗਾ ਤਿੰਨ ਅੰਕੀ। ਜੇ ਅਸੀਂ ਜ਼ੀਰੋ ਨੂੰ ਅੱਗੇ ਲਾਵਾਂਗੇ ਤਾਂ ਬੇਟਾ ਜ਼ੀਰੋ ਦਾ ਅੱਗੇ ਕੋਈ ਮੁੱਲ ਨਹੀਂ ਹੁੰਦਾ, ਫਿਰ ਉਹ ਦੋ ਅੰਕੀ ਰਹਿ ਜਾਊਗੀ। ਤਾਂ ਬੇਟਾ, ਪਹਿਲਾਂ ਅਸੀਂ ਜ਼ੀਰੋ ਨਹੀਂ ਲਾ ਸਕਦੇ ਅੱਗੇ, ਪਹਿਲਾਂ ਅਸੀਂ ਜ਼ੀਰੋ ਤੋਂ ਵੱਡਾ ਅੰਕ ਲਾਵਾਂਗੇ ਪਰ ਛੋਟਾ ਅੰਕ ਲਾਵਾਂਗੇ। ਤਾਂ ਦੇਖੋ ਪੁੱਤਰ, ਇਹਨਾਂ ਦੇ ਵਿੱਚੋਂ ਜਿਹੜਾ ਸਭ ਤੋਂ ਛੋਟਾ ਅੰਕ ਹੈਗਾ, ਜੋ ਜ਼ੀਰੋ ਤੋਂ ਵੱਡਾ ਹੈਗਾ ਪਰ ਛੋਟਾ ਅੰਕ ਹੈਗਾ, ਉਹ ਹੈਗਾ ਬੇਟਾ ਪੰਜ। ਤਾਂ ਬੇਟਾ ਜ਼ੀਰੋ ਤੇ ਵਿਚਾਲੇ ਆਊਗੀ, ਤਾਂ ਬੇਟਾ ਲਾਸਟ ਤੇ ਆਊਗਾ ਨੌਂ, ਤਾਂ ਬੇਟਾ ਬਣੂਗੀ ਪੰਜ ਸੌ ਨੌਂ। ਜੇ ਬੇਟਾ ਅਸੀਂ ਬਣਾਵਾਂਗੇ, ਇਸ ਤਰ੍ਹਾਂ ਬਣਾਵਾਂਗੇ ਜ਼ੀਰੋ ਪੰਜ ਨੌਂ, ਤਾਂ ਬੇਟਾ ਇਹ ਦੋ ਅੰਕੀ ਬਣ ਜਾਊਗੀ, ਕਿਉਂਕਿ ਜ਼ੀਰੋ ਦਾ ਕੋਈ ਅੱਗੇ ਮੁੱਲ ਨਹੀਂ ਹੁੰਦਾ ਹੈਗਾ। ਤਾਂ ਬੇਟਾ ਇਹ ਹੈਗੀ ਹੈ ਪੰਜ ਸੌ ਨੌਂ, ਸਭ ਤੋਂ ਛੋਟੇ ਅੰਕ ਆ ਇਹਨਾਂ ਅੰਕਾਂ ਦੇ ਅਨੁਸਾਰ। ਤਾਂ ਬੇਟਿਓ ਬੱਚਿਓ, ਇਹ ਹੈਗਾ ਸੀ ਅੱਜ ਦੇ ਇੰਗਲਿਸ਼ ਆਪਣਾ ਪੰਜਾਬੀ ਦੇ ਸਵਾਲ, ਉਹ ਆਪਾਂ ਸੋਲਵ ਕਰ ਲਏ। ਤੇ ਬੇਟਾ ਹੁਣ ਆਪਾਂ ਇੰਗਲਿਸ਼ ਦੇ ਵਰਡ ਸਟਾਰਟ ਕਰਾਂਗੇ। ਪਹਿਲਾ ਬੇਟਾ ਹੈਗਾ ਨੋ, K N O W, ਨੋ ਹੁੰਦਾ ਪੁੱਤਰ ਜਾਣਨਾ ਜਾਂ ਪਛਾਣਨਾ। ਬੇਟਾ next F O double L O W, ਬੇਟਾ ਫਲੋ। ਫਲੋ ਬੇਟਾ, ਫਲੋ ਬੇਟਾ ਕਿਸੇ ਦਾ ਪਿੱਛਾ ਕਰਨਾ ਜਾਂ ਕਿਸੇ ਦਾ ਦੱਸੇ ਰਾਹ ਤੇ ਚੱਲਣਾ, ਇਸ ਨੂੰ ਫੋਲੋ ਕਰਨਾ, ਠੀਕ ਹੈ ਬੇਟਾ। Next G U I D E, guide. ਬੇਟਾ ਗਾਈਡ ਹੁੰਦਾ ਰਾਹ ਦੱਸਣਾ ਜਾਂ ਮਾਰਗਦਰਸ਼ਨ ਕਰਨਾ। ਬੇਟਾ next P R E P A R E, ਬੇਟਾ ਪ੍ਰਪੇਅਰ, ਬੇਟਾ ਹੁੰਦਾ ਤਿਆਰ ਕਰਨਾ। ਬੇਟਾ last P R O V E, prove, ਬੇਟਾ ਸਿੱਧ ਕਰਨਾ ਜਾਂ ਬੇਟਾ ਸਬੂਤ ਦੇਣਾ। ਤਾਂ ਬੱਚਿਓ, ਇਹ ਅੱਜ ਦੀ ਆਪਣੀ ਸਲਾਈਡ ਸੀ। ਸਾਰੇ ਬੱਚਿਆਂ ਨੇ ਸਵੇਰੇ ਵੀਡੀਓ ਦੇਖ ਕੇ ਸਲਾਈਡ ਨੂੰ ਯਾਦ ਕਰਨਾਗਾ ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਸ ਵੀਡੀਓ ਦੀ ਸਲਾਈਡ ਨੂੰ ਬੱਚਿਆਂ ਦੇ ਵੱਧ ਤੋਂ ਵੱਧ ਗਰੁੱਪਾਂ ਤੇ ਸ਼ੇਅਰ ਕਰੋ, ਤਾਂ ਜੋ ਬੱਚੇ ਵਧੀਆ ਤਰੀਕੇ ਕਰ ਸਕਣ। ਸਾਰੇ ਬੱਚਿਆਂ ਦਾ, ਸਾਰੇ ਅਧਿਆਪਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।